ਦੋਵਾਂ ਦੀ ਮੈਂ ਘੋੜੀ ਤੇ ਬਿਠਾਨਾ ਹੁਣੇ।
ਆ ਤੇਰੀ ਕੋਰਟ ਮੈਰਿਜ ਕਰਾਵਾਂਗੇ ਇੱਥੇ ਹੀ। ਮੈਨੂੰ ਬੜੀਆਂ ਖੇਵਾਂ ਖਵਾਉਣੀ ਨਾ, ਕਦੀ ਉਹਦੇ ਨਾਲ ਕਦੀ ਉਹਦੇ ਨਾਲ।
ਚੱਲਦਾ ਨਾ।
ਮੇਰਾ ਭੈਣ ਚੋਦ ਦਾ ਫੋਨ ਰੱਖ ਸਾਲ ਇੱਕ, ਜੇ ਕਿਸੇ ਭੈਣ ਚੋਦ ਦਾ ਫੋਨ ਆ ਜੂ ਫੇਰ ਕਹੀਂ ਤੂੰ ਆਪਣਾ ਦੇ ਮੈਨੂੰ ਲਿਆ ਕੱਢ।
ਬਕਵਾਸ ਨਾ ਕਰ।
ਬਕਵਾਸ ਨਾ ਕਰ।
ਹਾਂ, ਬਕਵਾਸ ਨਾ ਕਰ, ਪਤਾ ਨਾ ਮੈਂ ਹੈ ਹੀ ਝੂਠੀ ਆ।
ਹੈਲੋ
ਬੇਟਾ, ਤੇਰਾ ਤੇ ਅੱਜ ਮਹਿੰਗਾ ਪੈ ਗਿਆ, ਤੈਨੂੰ ਉਹਦੇ ਨਾਲ ਘੁੰਮਣਾ। ਸੱਚੀ ਦੱਸ ਦੇ ਕਿੰਨੇ ਮੈਂ ਹੁਣੇ ਛੱਡ ਦੂੰ, ਕਿੰਨੇ ਕਿੰਨਾ ਤੋਰੇ ਨਾਲ ਅਟੈਚ ਆ।
ਸਾਡੀ ਕੋਈ ਏਦਾਂ ਦੀ ਗੱਲ ਨਹੀਂ, ਠੀਕ ਆ ਨਾ?
ਤੂੰ ਕੁੱਤੇ ਕੀ ਨੇਗਾ ਹੁਣੇ ਕਾਰ ਰੇਡੀ ਦੇ ਮੈਨੂੰ ਵੀ ਲੱਗ ਜੂਗਾ ਪਤਾ।
ਅੱਜ ਤੁਹਾਡੀ ਭੈਣ ਨੂੰ ਤੁਹਾਨੂੰ ਮੈਂ ਨਹੀਂ ਛੱਡਣਾ। ਮੈਂ ਸਾਲਿਆ ਆਪਣੀ ਜ਼ਿੰਦਗੀ ਮੈਂ ਰੋਜ਼ ਰਾਤੀ ਰੋ ਕੇ ਸੌਣਾ ਹੈਂ, ਤੇ ਮੈਂ ਚੱਲ ਮੈਂ ਗਲਤੀਆਂ ਕੀਤੀਆਂ ਹੋਈਆਂ, ਮੈਨੂੰ ਪਤਾ ਮੇਰੀ ਜਨਾਨੀ ਭੈਣ ਚੋਦ ਚਵਲ ਆ। ਤੂੰ ਘਰੋਂ ਆਈ ਆ, ਤੂੰ ਆਈ ਡਿਊਟੀ ਤੇ, ਕਿਸੇ ਕਿਸੇ ਭਾਈ ਨੂੰ ਪੁੱਛ ਲੈ, ਤੂੰ ਡਿਊਟੀ ਤੇ ਆਈ, ਤੂੰ ਵੇਖੀ ਇਹਦੇ ਨਾਲ ਕਿਸੇ ਥਾਣੇ ਨੂੰ ਫੁੱਦੂ ਬਣਾਉਣੀ ਸਾਰਿਆਂ ਨੂੰ। ਮੈਂ ਮੈਨੂੰ ਕਿਸੇ ਨੇ ਦੱਸਿਆ ਫੋਨ ਕਰਕੇ, ਭਾਜੀ ਏਦਾਂ ਏਦਾਂ ਭਾਬੀ ਉੱਥੇ, ਮੈਂ ਯਕੀਨ ਨਹੀਂ। ਮੈਂ ਕਿਹਾ ਮੈਂ ਪਹਿਲੇ ਹਸਪੀਟਲ ਵੇਖਿਆ, ਮੈਂ ਕਿਸੇ ਤੋਂ ਕਿਉਂ ਯਕੀਨ ਕਰਾਂ? ਭਾਜੀ ਮੈਂ ਇਹ ਹਸਪੀਟਲ ਡਿਊਟੀ ਕਰਦੀ ਸੁੱਖਾ ਸੁੱਖਾ ਕਰ ਹੈਂ। ਮੈਨੂੰ ਕਿਸੇ ਨੇ ਯਾਰ ਦੋਸਤ ਨੇ ਦੱਸਿਆ।
ਫੋਨ ਬੰਦ ਕਰ, ਫੋਨ ਬੰਦ ਕਰ ਸਾਲਿਆ ਮੇਰਿਆ, ਫੋਨ ਬੰਦ ਕਰ।
ਭੈਣ ਚੋਦਾ ਤੇਰਾ ਫੋਨ ਭੈਣ ਚੋਦਾ ਤੇਰਾ ਫੋਨ ਸਾਲਿਆ ਫੋਨ ਨਹੀਂ ਮਿਲਣਾ ਤੈਨੂੰ।
ਭੈਣ ਚੋਦਾ ਫੋਨ ਕਰਨ ਡਿਆ ਤੂੰ ਪਿਓ ਆਪਣੇ ਨੂੰ।
ਹੈਲੋ ਸਾਰੇ ਤੂੰ ਭਾਜੀ, ਮੈਂ ਮੈਨੂੰ ਯਾਰ ਦੋਸਤ ਨੇ ਦੱਸਿਆ ਤੇ ਭਾਬੀ ਏਦਾਂ ਘੁੰਮੇ। ਮੈਂ ਕਿਹਾ ਤੂੰ ਫੋਟੋ ਲੈਣੀ? ਕਹਿੰਦਾ ਨਹੀਂ, ਚੰਗਾ ਨਹੀਂ ਲੱਗਦਾ ਭਾਬੀ ਨੂੰ ਸ਼ਰਮ। ਮੈਂ ਕਿਹਾ ਉਹਨੂੰ ਨਹੀਂ ਸ਼ਰਮ ਪਰ ਸਾਨੂੰ। ਭਾਜੀ ਇੱਕ ਤਿੰਨ ਢਾਈ ਮਹੀਨੇ ਬਾਅਦ ਇਹਨੂੰ ਮੈਂ ਲਿਆਂਦਾ ਵਾ ਘਰ, ਆਪਣੇ ਪੇਕੇ ਰਹਿਣ ਦੀ ਸੀ ਕਿ ਮੈਨੂੰ ਏਦਾਂ ਤੰਗ ਕਰਦਾ। ਢਾਈ ਮਹੀਨੇ ਬਾਅਦ ਆਈ, ਚਾਰ ਦਿਨ ਹੋ ਗਏ, ਇਹਨੇ ਮੈਨੂੰ ਪਾਣੀ ਤੱਕ ਨਹੀਂ ਪੁੱਛਿਆ। ਮੈਂ ਇਹਦੇ ਲਾਗੇ ਉਲਟੀਆਂ ਕਰਦਾ ਮਰ ਗਿਆ, ਬਿਮਾਰ ਪਿਆ, ਇਹਨੇ ਮੈਨੂੰ ਪਾਣੀ ਤੱਕ ਨਹੀਂ ਪੁੱਛਿਆ। ਅੱਜ ਮੈਂ ਮੈਨੂੰ ਯਾਰ ਦੋਸਤ ਦੱਸਣ ਡਿਆ ਕਿ ਏਦਾਂ ਏਦਾਂ ਭਾਬੀ ਘੁੰਮਣ ਡਈ ਆ। ਮੈਂ ਉਹਦੇ ਤੇ ਮੈਂ ਹਸਪੀਟਲ ਜਾਣਾ, ਮੈਂ ਆਈ, ਕਹਿੰਦੇ ਆਈ ਡੇਢ ਵਜੇ ਦੀ ਗਈ ਆ, ਪੰਜ ਵਜੇ ਫੇਰ ਆਣਾ। ਇਹਨੂੰ ਮੈਂ ਕਿਹਾ ਚੱਲ ਉੱਥੇ ਹੀ ਹੋਊਗੀ ਫਿਰ ਉਹ। ਇੱਥੇ ਸਾਰੇ ਵੇਖਣ, ਉਹ ਉੱਥੇ ਬੈਠੀ ਇਹਦੇ ਨਾਲ ਬਾਹਾਂ 'ਚ ਬਾਹਾਂ ਪਾ ਕੇ। ਮੇਰਾ ਤੂੰ ਤੋਂ ਗਿਆ ਅੱਜ।
ਤੇਰੀ ਆਸ਼ਕੀ ਦਾ ਤੂੰ ਡਰਾਨੇ ਹੋਣੇ।
ਮੈਂ ਵੀ ਖੱਤਰੀ ਪੋਤਾ, ਮੈਂ ਐਵੇਂ ਕਿਵੇਂ ਨਹੀਂ ਆ ਕੋਈ।
ਭੈਣ ਚੋਦਾ ਸਾਨੂੰ ਕੀ ਸਮਝਦਾ ਤੂੰ ਬੁੱਧੀ ਦਿਆ?
ਉਹ ਸਮਝਦੀ ਐ ਅਨਪੜ੍ਹ ਆ,
ਤੂੰ ਤੇ ਦਾਦਾ ਵਾ
ਪਾਣੀ ਲਿਆਤਾ ਈ?
ਅਨਪੜ੍ਹ ਨਹੀਂ ਆ, ਮੈਂ ਅਨਪੜ੍ਹ ਨਹੀਂ ਆ।
ਤੇਰਾ ਵੀ ਚਾਨਣ ਕਰਾਨਾ ਹੁਣੇ ਮੈਂ।
ਤੇ ਮਾਮਾ ਬੋਤਲ ਬਦਲ ਚ ਲਿਆ ਦੇ, ਉਹਦਾ ਮੂੰਹ ਸੁੱਕਣ ਡਿਆ ਕਿੱਦਾਂ ਉਹ।
ਮੇਰੀ ਤਾਂ ਤੂੰ ਭੈਣ ਚੋ ਕਰ ਹੀ ਦਿੱਤੀ ਮੇਰੀ। ਹੁਣ ਜਿਹੜਾ ਆਪਣੇ ਪਿਓ ਨੂੰ ਆਪਣੇ ਤੂੰ ਜ਼ਿਆਦਾ ਪੜ੍ਹੀ ਲਿਖੀ ਆ ਭੈਣ ਚੋ, ਬਾਹਰ ਨੂੰ ਵਿੱਚ ਭੈਣ ਚੋ ਨੂੰ ਚੱਲ ਚੱਲ।
ਆਲੀਏ ਜੇ ਤੈਨੂੰ ਆਪਣੀ ਮਾਂ ਇਹ ਨਾਲੇ ਫੁੱਦੀ ਦਿਆ ਬਾਹਰ ਚੱਲ, ਉਹ ਪਰੇ ਹੋ।
ਉਹ ਤੂੰ ਨੀ ਇਹਨੂੰ ਨੀ ਕੋਈ ਕਹਿਣਾ ਬਾਈ, ਤੂੰ ਮੈਂ ਆਪੇ ਲੈ ਜਾਂਦਾ ਇਹਨੂੰ। ਆ ਚੱਲ ਅੰਕਲ ਨਾ ਕਰ, ਉਹਨੇ ਮੈਨੂੰ ਫੁੱਦੂ ਬਣਾਇਆ
ਯਾਰ, ਇਹਨੇ ਕੁਛ ਨਹੀਂ ਕੀਤਾ।
ਉਹ ਭੈਣ ਚੋਦਾ ਬਾਹਰ
ਤੈਨੂੰ ਨੀ
ਓਏ ਇੱਕ ਹੀ ਭਰਾ ਕੀ
ਮਾਰੀ ਲੰਨ ਬਾਹਰ ਸਾਲਿਆ, ਬਾਹਰ ਭੈਣ ਚੋਦਾ।
ਅੰਕਲ ਅੰਕਲ ਬੇਟਾ ਉਸਨੇ ਕੁਛ ਨਹੀਂ ਕਿਹਾ ਨਾ, ਪਰੇ ਹੋ ਜਾ ਫਿਰ।
ਕੁਛ ਨਹੀਂ ਕੀਤਾ ਨਾ, ਕੁਛ ਨਹੀਂ ਹੋ ਗਿਆ।
ਤੈਨੂੰ ਮਾਰਦਾ ਕਿ ਪਿਆ ਕੰਜਰਾ।
ਲੈ ਫਿਰ, ਲੈ ਫਿਰ, ਲੈ
ਤੇਰੀ ਭੈਣ ਦੀ ਲੰਨ
ਓਏ ਆਹ ਗੱਲ ਮਾਰ ਦੇਣਾ ਜੇ ਜਾਣਾ ਬਾਹੂ
ਫਿਰ ਮਾਰਿਆ ਹੀ।
ਮਾਰਨਾ ਭਾਜੀ, ਕਿਉਂ ਨਹੀਂ ਮਾਰਨਾ?
ਪੱਟਾ ਵੀ ਆ ਰਹੇ ਨਾ ਫੈਮਿਲੀ ਵਾਲੇ ਤੁਹਾਡੇ ਕੋਲ ਫੈਮਿਲੀ ਵਾਲੇ ਆਉਂਦੇ ਆ, ਪਤਾ ਕਿਸ ਤਰ੍ਹਾਂ ਨਹੀਂ ਚੰਗਾ ਲੱਗਦਾ।
ਅੰਦਰ ਚੱਲ ਜਾਂਗੇ ਅਸੀਂ, ਭੈਣ ਦੀ ਅਸੀਂ ਕੋਈ ਨਹੀਂ।
ਇੱਧਰ ਮਾਨ ਆ ਰਹੇ ਆ।
ਤੂੰ ਸਾਲਿਆ ਮਾਂ ਨੂੰ ਆਪਣੀ ਨੂੰ ਲਈ ਫਿਰਦਾ। ਜੇ ਫਰੈਂਡ ਸੀ ਤੇਰਾ ਫਰੈਂਡ ਸੀ ਨਾ ਤੇ ਭਰ ਕਿਉਂ ਨਹੀਂ ਉਹਨੂੰ ਕਿੱਦਾਂ ਪਿਓ ਨੂੰ ਚਮੜੀ ਭੈਣ ਚੋ ਇੱਜ਼ਤ ਖਰਾਬ ਕਰਕੇ ਰਾਤੀ ਮੇਰੀ ਸਾਲੀ ਏ।
ਕਿਆ ਬੈ।
ਮੈਂ ਕਿਸੇ ਨੂੰ ਮੂੰਹ ਵਿਖਾਣ ਜੋਗਾ ਨਾ ਕੁਛ। ਵੀਰੇ ਦਇਆ ਨਹੀਂ ਤੇ ਤੈਨੂੰ ਓਦਾਂ ਧੂ ਕੇ ਫੜਾਂਗੇ। ਉਹਨੂੰ ਵੀ ਨਾਲ ਲੈ ਕੇ ਜਾਵਾਂਗੇ, ਤੈਨੂੰ ਵੀ।